ਕਾਰ ਕਿੱਧਰ ਆ ਜੀ ਆਪਣੇ ਪਾਣੀ ਕਿੰਨਾ ਪਾਇਆ ਕਰਾਲੇ ਤੁਹਾਡਾ ਰਾਜ ਕਿੰਨਾ ਪਾਣੀ ਆਇਆ ਆ ਤੁਹਾਡੇ ਪਿੰਡ ਕੋਈ ਨਹੀਂ ਆਇਆ ਆ ਨਾ ਕੋਈ ਨਹੀਂ ਆਇਆ ਸਰਪੰਚ ਦਾ ਨੰਬਰ ਹੈਗਾ ਤੁਹਾਡੇ ਪਿੰਡ ਦੇ ਦਾ ਆਹਦੀ ਕੋ ਨੰਬਰ ਫੋਨ ਕਰ ਰਹੀ ਆ ਸਰਪੰਚ ਨਾਲ ਗੱਲ ਕਰਾਓ ਜੀ ਆਪਣੇ ਨਾਲ ਫੇਰ ਦੇਣਾ ਇਹ ਸਮਾਨ ਪੁੱਤ ਜਿਓ ਕਾਰ ਕਰਦੇ ਨਹੀਂ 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 ਮਾਦਾ ਪੰਜ ਗੱਲ ਕਰਨ ਜੋਗਾ ਨਹੀਂ ਤਾਂ ਉਹਨੂੰ ਸਰਪੰਚ ਕਮਣਾ ਆ ਫੇ ਪਿੰਡ ਜਾ ਰੇ ਅਈ ਦੇਖ ਕੇ ਦੇਣਾ ਜਿਹੜੀ ਚੀਜ਼ ਲੱਗੂਗੀ ਸਾਨੂੰ ਜੇ ਤੁਹਾਡੇ ਕੋਲ ਹੋਇਆ ਤਾਂ ਧੱਕ ਨਹੀਂ ਦੇਣਾ ਇਹ ਦੇਖ ਲੋ ਇਹ ਚੀਜ਼ ਘਟ ਕੋ ਹੋਈ ਤਾਂ ਹੀ ਨਹੀਂ ਦੇਣੀ ਇਹ ਨਾ ਹੋਈ ਤਾਂ ਹੀ ਦੇ ਕੇ ਜਾਵਾਂਗੇ ਚਲਿਏ ਕਰਾਂ ਨੂੰ ਜੇ ਚੋਣੀ ਉਹ ਅੱਗੇ ਚਲੋ ਆਜੋ ਜਿੱਦਣ ਦਾ ਮਲਬ ਜਿੱਦਣ ਦਾ ਪਾਣੀ ਆਇਆ ਤੁਹਾਡੇ ਕੋਈ ਨਹੀਂ ਪਹੁੰਚਿਆ ਇੱਥੇ ਇਕ ਲੋਨੇ ਮਲਬ ਪਹੁੰਚਿਆ ਹੀ ਕੋਈ ਨਹੀਂ ਨਾ ਨਾ ਪਹੁੰਚਿਆ ਇੱਥੇ ਇਕ ਨਾ ਫਾਜਾ ਪਹੁੰਚੇ ਉਹ ਆਇਆ ਫਾਜਾ ਨਾ ਰੋਕ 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 ਫਾਜਾ ਪਹੁੰਚਿਆ ਹਾਂ ਤੇ ਫਾਜਾ ਤੋਂ ਲੈਣ ਨਹੀਂ ਜਾਂਦੇ ਹੁਣ ਇੱਥੇ ਤਾਂ ਖੜੇ ਆ ਫੇ ਦੇਖੋ ਚੱਲ ਆਜੋ ਪਹਿਲਾਂ ਇਹਨਾਂ ਦੇ ਦੇਖ ਕੇ ਆਉਣਾ ਮੋੜ ਚਲੋ ਮਾਤਾ ਚਲੋ ਦਿਖਾਓ ਪਿੰਡ ਐ ਪਿੰਡ ਚ ਪੁੱਛਣਾ ਆ ਗੱਲੇ ਕੱਲੇ ਨੂੰ ਚਲੋ ਨਾ ਦੱਸੋ ਰਾਹ ਕਿੱਧਰੋਂ ਜਾਣਾ ਦੱਸੋ ਆ ਇਧਰ ਹੀ ਆਈ ਜਾ ਭਰਾ ਹੀ ਮੋੜ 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 ਚਲੋ ਚਲੋ ਉਹ ਫੋਟ ਆ ਉਹ ਬੜਿਆ ਆਣਵਾ ਨੂੰ ਪੁੱਛਦੇ ਆ ਨਾ ਵੀ ਕੀ ਹੋਇਆ ਕਾ ਤੋ ਰਹਿਣ ਦੋ ਇਹ ਕੀ ਗੱਲ ਹੋਈ ਰਹਿਣ ਦੋ ਤੁਸੀਂ ਕਹਿੰਦੇ ਸਾਡੇ ਪਿੰਡ ਕੋਈ ਬੜਿਆ ਨਹੀਂ ਕੋ ਦੇਖ ਕੇ ਨਹੀਂ ਗਿਆ ਫਾਦਰ ਪਹੁੰਚਿਆ ਤਾਂ ਚਲੋ ਅਸੀਂ ਦੇਖ ਕੇ ਨਹੀਂ ਦੇਖ ਕੇ ਜਾਵਾਂਗੇ ਕਿਹੜੀ ਚੀਜ਼ ਦੀ ਲੋੜ ਆ ਤੈਨੂੰ ਲੋੜ ਹੋਈ ਸਾਰੀ ਟਰਾਲੀ ਲਾ ਕੇ ਜਾਵਾਂਗੇ ਵੀ ਜਵਾਨ ਆ ਚਲੋ ਇਹ ਤੁਹਾਨੂੰ ਨਾ ਪੁੱਛ ਮਿਲਿਆ ਹੋਇਆ ਨਾ ਮੈਂ ਤਾਂ ਪੂਰੀ ਟਰਾਲੀ ਲਾ ਕੇ ਜਾਊਂਗਾ ਮੋਟਰ ਟਰਾਲੀ ਮੋੜ ਚਾਲ ਮਾਤਾ ਮਰੇ ਹੋ ਦਿਖਾ ਪੈਣ ਤੇਰੇ ਹੋਇਆ ਕਈ ਲੈ ਆਉਣਾ ਸਾਰਾ ਕੋਈ ਜਿੰਨਾ ਲੋੜ ਤੋਂ ਵੱਧ ਹੋਇਆ ਕਿਹੜੇ ਪਿੰਡ ਦੀ ਆ ਕੇ ਆ ਇਹਨਾਂ ਦੇ ਪਿੰਡ ਕਿਹੜੇ ਆnde ਕਿਹੜਾ ਪਿੰਡ ਆਂਡੀ ਘਰ ਆਲਾ ਗਰਾਰਾ ਤੈਨੂੰ ਪਤਾ ਹੀ ਆ ਤੁਹਾਡੇ ਵਾਲੀ ਯਾਰ ਵੱਲੋਂ ਮਾਤਾ ਤੁਹਾਡੇ ਪਿੰਡ ਦਾ ਹੀ ਬੰਦਾ ਲੱਡ ਕੋ ਖੜਾ ਆਈ ਉੱਥੇ 10 ਮਿੰਟ ਪਹਿਲਾਂ ਠੀਕ ਆ ਅਗਲਾ ਕਹਿੰਦਾ ਬੋਰੀਆਂ ਪਰ ਪਰ ਕੇ ਲੈ ਕੇ ਜਾਂਦੇ ਘਰ ਭਰਿਓ ਆ ਤਾਂ ਤੂੰ ਹੀ ਕਹਿੰਦਾ ਸਾਡੇ ਬੜਿਆ ਕੋਈ ਨਹੀਂ ਸਾਨੂੰ ਘਰ ਦਿਖਾ ਮਾਤਾ ਮਾਤਾ ਦੇ ਤੇੜ ਦਾ ਕਰਾ ਦੇ ਦਾ ਬੰਦਾ ਮਾਤਾ ਸਾਨੂੰ ਘਰ ਦਿਖਾਓ ਜੇ ਘਰੋਂ ਕੋਈ ਚੀਜ਼ ਨਾ ਨਿਕਲੀ ਤਾਂ ਹੀ ਦੇ ਕੇ ਜਾਵਾਂਗੇ ਜਿੰਨੀ ਲੋਡ ਹੋਈ ਉਤੋਂ ਵੱਧ ਲੈ ਕੇ ਜਾਵਾਂਗੇ ਜੇ ਹੋਇਆ ਲੋਡ ਤੋਂ ਵੱਧ ਤਾਂ ਹੀ ਲੈ ਕੇ ਆਉਣਾ ਠੀਕ ਆ ਤੂੰ ਹੀ ਜਿਹੜੀ ਗੱਲ ਕਹਿੰਦੇ ਨਾ ਵੀ ਸਾਡੇ ਪਿੰਡ ਬੜਿਆ ਹੀ ਕੋਈ ਨਹੀਂ ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਆ ਗਈਆਂ 150 ਬੰਦਾ ਸਾਨੂੰ ਰੋਜ਼ ਟੱਕਰਦਾ ਰੋਜ਼ ਹੀ ਇਹ ਕਹਿੰਦੇ ਵੀ ਸਾਡੇ ਬੜਿਆ ਕੋਈ ਨਹੀਂ ਤਾਂ ਸਮਾਨ ਜਾਂਦਾ ਕਿੱਥੇ ਆ ਮੋੜ ਪਿੰਡ ਨੂੰ ਮਾਤਾ ਪੇਟੀ ਨਾ ਜੀ ਆਪਣਾ ਮਾਤਾ ਕੀ ਨਾ ਆਪਣਾ ਕੋਈ ਨਾ ਨਹੀਂ ਨਹੀਂ ਅਹੀਂ ਦੇਖਦੇ ਹੁਣਾ ਦੇਖ ਕੇ ਜੀ ਨਹੀਂ ਆਇਆ ਇਦਾਂ ਦਾ ਹੀ ਦੇਣੀ ਨਹੀਂ ਦੇਣੂਗੀ ਚੱਲ ਮੋੜ ਮੋੜ ਪਿੰਡ ਨੂੰ ਦੇਖ ਕੇ ਹੁਣਾ ਮੋਰੇ ਦਾ ਹੋਵੇ ਮਾਤਾ ਮੋਰੇ ਹੋ ਬੋ ਚਲੋ ਤੁਰੋ ਤੁਰੋ ਮਾਤਾ ਕੀ ਕਰਨੇ ਆ ਪਿੰਡ ਸਰਪੰਚ ਦਾ ਨਾਂ ਕੀ ਆ ਤੈਨੂੰ ਲੈ ਕੇ ਜਾਣਾ 1 ਮਿੰਟ ਵੀਰ ਬਿਲਾਂ ਹੀ ਆ 5 ਮਿੰਟ ਬਿਲਾਂ ਹੀ ਆ ਤੈਨੂੰ ਮੈਂ ਤੇਲ ਪਵਾਉਣਾ ਇਹਨਾਂ ਨੂੰ ਛੱਡ ਕੇ ਆ ਪਿੰਡ ਘਰ ਆ ਗਾੜੀ ਹੋ ਤਾਂ ਤੇ ਬਿਤਾ ਇਹਨਾਂ ਨੂੰ ਇੱਕ ਨੂੰ ਚੱਲ ਮਾਤਾ ਮੈਂ ਮੁੜ ਜਾਂਦਾ ਚੱਲ ਮੇਰਾ ਸਾਰੀ ਆਉਂਦਾ ਦਾ ਤਾਂ ਵੀਰ ਦਾ ਕਹਾਣੀ ਰਾਤ ਨੂੰ ਕਰਕੇ ਤਗਰੀ ਗਰੀਬ ਹੈਗੇ ਆਈ ਅੱਥੇ ਗਰੀਬਾਂ ਦੇ ਨਾਲ ਪੁੱਗ ਜਦਾ ਆਈ ਦੇ ਦੇ ਨਾਮ ਲਖਾਈ ਇਹ ਵੀ ਸਾਨੂੰ ਕਰਾ ਦੇਵਾਂਗੇ ਦਾਨ ਦਾ ਐਵੇਂ ਖਲਾਫ ਹੋ ਤਹੀ ਕਰਾ ਲੈਂਦਾ ਤੁਹਾਨੂੰ ਕਰਾ ਰਿਹਾ ਫਾਦਰ ਨੂੰ ਰੋਕ ਲੈਣਾ ਸੀ ਹੋਲਾ ਕਹਿਣ ਦੇ ਸਾਨੂੰ ਕਹ ਰੋਕਦੇ ਫੇ ਕਹਿਣ ਦੇ ਫਾਦਰ ਤਾਂ ਡੇਗੋਲ ਪਹੁੰਚਿਆ ਜਿਹੜੀ ਗੱਲ ਗਲਤ ਗਲਤ ਉਹ ਚੱਲ ਬਈ ਆ ਜਾ ਪਾਜੀ ਯਾਰ ਰੋ ਰੋ ਆ ਕਿਹੜੀ ਗੱਲ ਹੋਈ ਮਾਤਾ ਬਹਿ ਮੋੜ ਗਿਆ ਤੇ ਪਾਜੀ ਪਕਾਲੇ ਯਾਰ ਛਾੜੇ ਹੋਣ ਮਤਲਬ ਇਹ ਤਾਂ ਹਰ ਕੋਈ ਆ ਕੇ ਕਹਿੰਦਾ ਮੈਨੂੰ ਸਾਨੂੰ ਜਿਹੜੀ ਦੂਹੀ ਆ ਨਾ ਅਸੀਂ ਉਹਨਾਂ ਉਹ ਯਾਰ ਉਹਨਾਂ ਕੋ ਚਲੀਏ ਨਾ ਤਾਂ ਬੇਲੇ ਤਾਂ ਥੋੜੀ ਟੈਂਪਰ ਬਰਬਾਦ ਕਰਨਾ ਅੱਡੇ ਨਹੀਂ ਕੋ ਆਇਆ ਜੇ ਫਾਜ਼ਰ ਆਏ ਤਾਂ ਫਾਜ਼ਰ ਨੂੰ ਰੋਕ ਲੋ ਚਲੋ ਇਹ ਟਰਾਲੀਆਂ ਨੂੰ ਕਿਨਾਂ ਤੇ ਨਿਸ਼ਾਨ ਸਾਹਿਬ ਲੱਗੇ ਉਹਨਾਂ ਨੂੰ ਤਾਂ ਰੋਕਦੇ ਜਾਵੇ ਚਲੋ ਉਹ ਚੱਲ ਆ ਜਾ